ਬਟਾਲਾ ਸ਼ਹਿਰ ਚ ਵੱਖ-ਵੱਖ ਇਲਾਕਿਆਂ ਚ ਰਾਹ ਜਾਂਦੇ ਮਹਿਲਾਵਾਂ ਦੇ ਗਲੇ ਚ ਸੋਨੇ ਦੀਆਂ ਚੈਨ ਅਤੇ ਕੰਨ ਦੀਆਂ ਵਾਲਿਆਂ ਸਨੇਚ ਕਰਨ ਵਾਲੇ ਦੋ ਨੌਜਵਾਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਹੈ। ਉੱਥੇ ਹੀ ਪੁਲਿਸ ਜ਼ਿਲ੍ਹਾ ਬਟਾਲਾ ਦੇ ਡੀਐਸਪੀ ਸਿਟੀ ਸੰਜੀਵ ਕੁਮਾਰ ਨੇ ਦੱਸਿਆ ਕਿ ਪਿਛਲੇ ਕੁਝ ਦਿਨਾਂ ਚ ਬਟਾਲਾ ਸ਼ਹਿਰ ਚ ਕੁਝ ਵੱਖ-ਵੱਖ ਚੈਨ ਅਤੇ ਵਾਲਿਆਂ ਸਨੇਚ ਦੀਆ ਵਾਰਦਾਤਾ ਹੋਇਆ ਸੰਜਿਸ ਨਾਲ ਲੋਕਾਂ ਚ ਰਾਹ ਜਾਂਦੇ ਇੱਕ ਦਹਿਸ਼ਤ ਦਾ ਮਾਹੌਲ ਸੀ। ਅਤੇ ਇਹਨਾਂ ਵਾਰਦਾਤਾ ਨੂੰ ਠਾਲ ਪਾਉਣ ਨੂੰ ਲੈ ਕੇ ਪੁਲਿਸ ਥਾਣਾ ਸਿਟੀ ਅਤੇ ਸਿਵਲ ਲੀਨ ਪੁਲਿਸ ਵੱਲੋਂ ਗੰਭੀਰਤਾ ਨਾਲ ਵੱਖ-ਵੱਖ ਵਾਰਦਾਤਾ 'ਚ ਜਾਂਚ ਕਰਨ ਤੋਂ ਬਾਅਦ ਇਹਨਾਂ ਵਾਰਦਾਤਾ ਨੂੰ ਅੰਜਾਮ ਦੇਣ ਵਾਲੇ ਦੋ ਦੋਸਤਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਉਨ੍ਹਾਂ ਦੇ ਵਿੱਚ ਕਾਫੀ ਆਪਣੀ ਸ਼ਹਿਰ ਦੇ ਵਿੱਚ ਚੇਨ ਸਨਚਿੰਗ ਦੀ ਜਾਂ ਵਾਲੀਅੰਸ ਰੈਂਚਿੰਗ ਬਜ਼ੁਰਗਾਂ ਤੋਂ ਜਾਂ ਦੂਸਰੇ ਔਰਤਾਂ ਤੋਂ ਇਤਨੀਆਂ ਵਾਰਦਾਤਾਂ ਹੋਈਆਂ ਜਿਹਦੇ ਨਾਲ ਆਲਰੇਡੀ ਸਮਾਜ ਵਿੱਚ ਥੋੜੀ ਦਹਿਸ਼ਤ ਪੈਂਦੀ ਹੈ ਤੇ ਸੈਂਸ ਆਫ ਸਿਕਿਉਰਿਟੀ ਦੀ ਥੋੜੀ ਨਾ ਫੀਲਿੰਗ ਘਟਦੀ ਹੈ ਉਹਦੇ ਚ ਤੇ ਇਹਦੇ ਵਿੱਚ ਪਿੱਛੇ ਦੀ ਇੱਕ ਵਾਰਦਾਤ ਹੋਈ ਸੀ ਇੱਥੇ ਗਊਸ਼ਾਲਾ ਰੋਡ ਤੇ 17 ਤਰੀਕ ਨੂੰ ਇੱਕ ਬਜ਼ੁਰਗ ਲੇਡੀ ਦੀ ਸਵੇਰੇ 5:30 5 ਵਜੇ ਗੁੱਗੂ ਦੇ ਹਸਪਤਾਲ ਦੇ ਨੇੜੇ ਉਹਦੀ ਵਾਲੀ ਗਈ ਸੀ ਉਤੋਂ ਸਨੈਚ ਹੋ ਗਈ ਫਿਰ ਉੱਥੋਂ ਥੋੜਾ ਅਸੀਂ ਐਡਿਵ ਉਹ ਹੈ ਸੀਸੀਟੀਵੀ ਖੰਗਾਲੇ ਸਾਰੇ ਆਪਾਂ ਦੇਖੇ ਤੇ ਉਸ ਤੋਂ ਬਾਅਦ ਵਿੱਚ ਜੋ ਸ਼ਮਸ਼ੇਰ ਸਿੰਘ ਇੱਕ ਹਰਪੁਰੇ ਦਾ ਤੇ ਇੱਕ ਪ੍ਰਭਜੋਤ ਖਾਨ ਫਤਖਿਲਾਲਾ ਸਿੰਘ ਦੇ ਅਸੀਂ ਦੋ ਨੌਜਵਾਨੇ ਤੇ ਚ ਗ੍ਰਿਫਤਾਰ ਕੀਤੇ ਗ੍ਰਿਫਤਾਰ ਕਰਕੇ ਪਹਿਲੇ ਤੇ ਅਸੀਂ ਇਹਦੇ ਵਿੱਚ ਤਿੰਨੇ ਟੀਮਾਂ ਲੱਗ ਗਈਆਂ ਕਿਉਂਕਿ ਏਰੀਆ ਸਿਵਲ ਐਂ ਦੇ ਏਰੀਆ 'ਚ ਵੀ ਹੋਈਆਂ ਨੇ ਉਹ ਬੇਸਿਕਲੀ ਜਿਹੜੀ ਵਾਰਦਾਤ ਸੀ ਉਹ ਸਿਟੀ ਦੀ ਸੀ ਇਦਾਂ ਤੇ CIA ਵਾਲੇ ਵੀ ਇਨਵੋਲਵ ਹੋਏ ਅਸੀਂ ਸਾਰਿਆਂ ਦੇ ਮਤਲਾਕੇ ਟੀਮਵਰਕ ਸਾਬ ਨੇ ਸਾਰਿਆਂ ਨੂੰ ਆਪਣੇ ਆਪਣੇ SSP ਸਾਹਿਬ ਨੇ ਡਿਊਟੀਆਂ ਵੰਡਦੀਆਂ ਤੁਸੀਂ ਕਿਹੜਾ ਏਰੀਆ ਤੁਸੀਂ ਕਿਹੜਾ ਉਹ ਵੀ SSP ਸਾਹਿਬ ਵੀ ਇਸ ਕੰਦੇ ਕਿ ਭਈ ਇਹ ਕਰਨੀ ਹੀ ਕਰਨੀ ਹੈ ਟਰੇਸ ਕੁਛ ਹੋ ਜਾਵੇ ਉਹ ਟੀਮਾਂ ਬਣ ਗਈਆਂ ਦੀ ਫਿਰ ਉਹ ਫਿਰ ਜਦੋਂ ਇਸ ਨੂੰ ਅਸੀਂ ਪੇਸ਼ ਕੀਤਾ ਫੜ ਲਿਆ ਉਹਨੂੰ ਫਿਰ ਅਸੀਂ ਪੁੱਛਕਿਛ ਕੀਤੀ ਤੇ ਪੁੱਛਕਿਛ ਚ ਆਪਣਾ ਉਹਨੇ ਮੰਨੀਆਂ ਵਾਰਦਾਤਾ ਪੰਜ ਕਿਤੇ ਕਰੀਬ ਸਿਵਲ ਐਂਡੀਅਮ ਵਾਰਦਾਤਾ ਮੰਨੀਆਂ ਉਦੇ ਵਿੱਚ ਇੱਕ ਚੈਨੀ ਗਈ ਸੀ ਜੀ ਉਹਦੇ ਵਿੱਚ 2 ਬਤੋਲੇ ਦੀ ਕਰੀਬ ਚੈਨੀ ਗਈ ਸੀ ਇੱਕ ਤੇ ਹੋਰ ਮਾਤਾ ਦੀ ਵਾਲੀ ਗਈ ਸੀ ਹੋਰ ਚਾਰ ਦੀਆਂ ਤਿੰਨ ਵਾਲੀਆਂ ਗਈਆਂ ਸੀ ਇਹਨਾਂ ਦੇ ਇੱਕ ਮਾਤਾ ਦੀ ਵਾਲੀ ਗਈ ਸੀ ਹੋਰ 5 ਟੋਟਲ 5 ਵਾਲੀਆਂ ਦੀ ਉਹਨੇ ਵਾਰਦਾ ਤਾਂ ਮੰਨੀ ਫਿਰ ਜਦੋਂ ਮਜੀਦ ਪੁੱਛ ਕੇ ਇਸ ਕੀਤੀ ਕਿ ਵਾਲੀਆਂ ਤੁਸੀਂ ਕੀ ਕਰਦੇ ਕਿੱਥੇ ਕਰਦੇ ਹੋ ਉਹਨੇ ਫਿਰ ਦੱਸਿਆ ਕਿ ਇੱਥੇ ਕਿ ਸ਼ਹਿਰ ਦਾ ਇੱਕ ਜੁਲਰ ਹੈ ਅਸੀਂ ਬੜੇ ਚਿਰ ਤੋਂ ਇਹ ਵੀ ਗੱਲ ਸਾਹਮਣੇ ਆਂਦੀ ਹੈ ਅਸੀਂ ਉਹਨਾਂ ਨੂੰ ਕਈ ਕਿ ਪਰਚੇ 'ਚ ਅਰੈਸਟ ਵੀ ਕਰ ਲਿਆ ਸਿਵਲ ਲਾਈਨ ਵਾਲੇ ਮੁਕਾਦਮੇ 'ਚ ਆਪਣੇ ਸਿਟੀ ਵਾਲੇ ਮੁਕਾਦਮੇ ਦੇ ਵਿੱਚ ਵੀ ਅੱਜ ਅਰੈਸਟ ਅਸੀਂ ਡਾਵੇ ਆ ਉਹਦੀ ਉਹਦੀ ਪ੍ਰੋਡਕਸ਼ਨ ਮੰਨ ਤੇ ਲਿਆ ਕੇ ਅੱਜ ਕੋਰਟ 'ਚ ਪੇਸ਼ ਕਰ ਰਹੇ ਹਾਂ ਅਸੀਂ ਤੇ ਉਹ ਤੋਂ ਹੋਰ ਮਜੀਦ ਅਸੀਂ ਕਰਾਂਗੇ ਬਰਾਮਦਗੀ ਵੀ ਹੋਏਗੀ ਪੁੱਛਗਿੱਛ ਹੋਏਗੀ ਤੇ ਇਹ ਵੀ ਸਾਡੇ ਧਿਆਨ 'ਚ ਆਇਆ ਕਿ ਸ਼ਹਿਰ ਦੇ ਜਿਹੜੇ ਹੋਰ ਸਨੇਚਰ ਸੀ ਸ਼ਾਇਦ ਉਹ ਵੀ ਇਹਨੂੰ ਸਮਾਨ ਦਿੰਦੇ ਰਹੇ ਨੇ ਇਹਦੇ ਨਾਲ ਇਹ ਹੁੰਦਾ ਕਿ ਜਦੋਂ ਕਿਸੇ ਚੋਰ ਦੇ ਸਮਾਨ ਦੀ ਜਿਹੜੀ ਖਪਤ ਹੋ ਜਾਂਦੀ ਹੈ ਉਹਨੂੰ ਥੋੜੇ ਪੈਸੇ ਮਿਲ ਜਾਂਦੇ ਉਹਦਾ ਵੀ ਹੌਸਲਾ ਵੱਜ ਜਾਂਦਾ ਜਿਸ ਲਈ ਕੋਈ ਚੋਰੀ ਦਾ ਮਾਲ ਕੋਈ ਖਰੀਦਦਾ ਹੀ ਨਹੀਂ ਤੇ ਫਿਰ ਉਹ ਵੀ ਡੀਮੋਰਲਾਈਜ਼ ਕਹਿ ਲਓ ਜਾਂ ਦੂਸਰੇ ਕਹੋ ਇਸ ਪਾਸੇ ਉਹਨੂੰ ਪ੍ਰਫੁੱਲਤ ਨਹੀਂ ਹੁੰਦੇ ਇਸ ਇਸ ਤਰ੍ਹਾਂ ਦਾ ਉਹਨਾਂ ਦਾ ਕੰਮ ਤੇ ਥੋੜਾ ਡਾਊਨ ਹੁੰਦੇ ਨੇ ਪਰ ਇਹ ਇਹ ਸਮਾਜ ਦੇ ਜਿਹੜੇ ਇਸ ਤਰ੍ਹਾਂ ਦੇ ਜੁਐਲਰਸ ਸਾਰੇ ਜੁਐਲਰਸ ਨਹੀਂ ਇਸ ਤਰ੍ਹਾਂ ਬੜੇ ਵਧੀਆ ਤੇ ਬਟਾਲਾ ਸ਼ਹਿਰ ਦੇ ਵਿੱਚ ਜੁਐਲਰ ਐਸੋਸੀਏਸ਼ਨ ਬੜੀ ਤਾਕੜੀ ਬੜੀ ਨਾਮੀ ਜੁਵਲਰ ਦੇ ਜਾਂ ਦੂਸਰੇ ਇਸ ਤਰੀਕੇ ਦਾ 1 2 1 2 ਜਿਹੜੇ ਹੁੰਦੇ ਨੇ ਉਹਦੇ ਨਾਲ ਸਾਰੀ ਬਰਾਦਰੀ ਦਾ ਨਾਮ ਬਦਨਾਮ ਹੁੰਦਾ ਟੋਟਲ ਕਿੰਨੀਆਂ ਵਾਰਦਾਤਾ ਫਰੇਸ ਹੋਈਆਂ ਵਾਰਦਾਤਾ ਇਹਦੇ ਵਿੱਚ 6 ਤੇ 5 11 ਵਾਰਦਾਤਾ ਫਰੇਸ ਹੋਈਆਂ ਇਹਦੇ ਦੋ ਤਿੰਨ ਪੜਿਆ ਜੀ ਇਹਨਾਂ ਦੀ ਫੈਮਿਲੀ ਬੈਕਗ੍ਰਾਉਂਡ ਵੀ ਹੈ ਔਰ ਕ੍ਰਿਮੀਨਲ ਬੈਕਗ੍ਰਾਉਂਡ ਵੀ ਹੈ ਕ੍ਰਿਮੀਨਲ ਬੈਕਗ੍ਰਾਉਂਡ ਤੇ ਹਜੇ ਇਹਨਾਂ ਦੀ ਕੋਈ ਆਈ ਨਹੀਂ ਕਿਉਂਕਿ ਪ੍ਰੀਵੀਅਸਲੀ ਇਹ ਕਨਵਿਕਟਡ ਨਹੀਂ ਹੋਏ ਸੀ ਤੇ ਫੈਮਿਲੀ ਤੇ ਇਹ ਵਿਲੇ ਹੀ ਨੇ ਜੀ ਕੋਈ ਤਾਂ ਸੈਨਾ ਦੇ ਬਟਾਲੇ ਕੀ ਕਰਦੇ ਸੀ ਕਿ ਆ ਨਹੀਂ ਬਟਾਲੇ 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 ਅਜੇ ਤੱਕ ਦੇ ਅਜੇ ਤੱਕ ਵੀ ਸਾਡੇ ਕੋਲ ਕਸਟਡੀ 'ਚ ਨੇ ਤੇ ਅਜੇ ਤੇ 11 ਦੇ ਕਰੀ ਤੁਹਾਡੀਆਂ ਹਾਂ 11 ਹੋ ਗਏ ਸਿਟੀ ਸਿਵਲ ਆਂਦੀ ਹਾਂ ਦੋਵਾਂ ਦਾ ਡਿਊਅਲ ਬਣੇ ਨਹੀਂ ਨਹੀਂ ਯਾਰ ਦੋਸਤ ਨੇ ਜੀ ਹਾਂ ਜੀ ਇਹ ਜਿਹੜਾ ਕਿਸ ਤਰ੍ਹਾਂ ਚਾਹੁੰਦਾ ਸੀ ਸੁਣਾ ਹਾਂ ਜੀ ਉਹਨੂੰ ਵੀ ਰੈਸਟ ਕਰਕੇ ਉਹ ਵੀ ਓਪਨ ਉਹਨੂੰ ਵੀ ਜੇ ਉਹ ਉਹਨੂੰ ਉਹਨੂੰ ਵੀ ਉਜਵਲ ਹੰਡਾ ਜੀ ਇਥੋਂ ਸ਼ਹਿਰ ਦੇ ਉਹ ਕਿੰਨਾ ਕੁ ਸਮਾਨ ਲੈ ਚੁੱਕਿਆ ਜੀ ਅਜੇ ਤੱਕ ਤੇ ਜਿਹੜੀ ਆ ਇਹ ਵਾਰਦਾਤਾਂ ਵਾਲਾ ਜਿਹੜਾ ਮੈਂ ਦੱਸਿਆ ਸਮਾਨ ਲਗਭਗ ਸਾਰਾ ਉਹਦੇ ਥ्रू ਹੀ ਹੋਇਆ ਸੀ ਜਿਹੜਾ ਉਜਵਲ ਹੰਡਾ ਜੀ ਉਹ ਕਿੰਨੀ ਕੀ ਦੇਰ ਤੋਂ ਉਹਨੂੰ ਚੋਰੀ ਦਾ ਸਮਾਨ ਲੈ ਰਿਹਾ ਇਹ ਉਜਵਲ ਹੰਡੇ ਤੋਂ ਅਜੇ ਅਸੀਂ ਦੂਸਰੇ ਮੁਕਦਮੇ ਦੇ ਵਿੱਚ ਪੁੱਛ ਕੇ ਸੇ ਪਹਿਲੇ ਮੁਕਦਮੇ ਵਿੱਚ ਜਿਹੜੇ ਪਾਂਜੀ ਹੋਈਆਂ ਸੀ ਤੇ ਦੂਸਰੇ ਮੁਕਦਮੇ ਦੇ ਵਿੱਚ ਵੀ ਅਸੀਂ ਲਿਆ ਰਹੇਗੇ ਥੋੜੀ ਦੇਰ ਪਹੁੰਚ ਰਹੇ ਹਾਂ ਨਹੀਂ ਆਪ ਹੀ ਆਪ ਹੀ ਮੈਂ ਤਾਂ ਹੀ ਕਹਿ ਰਿਹਾ ਜੀ ਕਿ ਕੱਲਾ ਇਹ ਨਹੀਂ ਸਨੇਚਰ ਹੋਣਗੇ ਜਿਹੜੇ ਸ਼ਹਿਰ ਦੇ ਦੂਸਰੇ ਸਨੇਚਰ ਹੋਣਗੇ ਸ਼ਾਇਦ ਜਿਸ ਤਰ੍ਹਾਂ ਇੱਕ ਦੂਜੇ ਨੂੰ ਅਸੀਂ ਦੱਸ ਦਿੰਦੇ ਨਾ ਕਿ ਫਲਾਣੀ ਦਸ ਪਾਦੀ ਦੀ ਹੈ ਕਿ ਉਹ ਸਮਾਨ ਤੋਲ ਪਾਉਂਦੇ ਹੁੰਦੇ ਤੋਲ ਭਾਉ ਜੀ ਜਿਹੜਾ ਆਪਣਾ ਪੰਜਾਬੀ ਦੀ ਕਹਾਵਤ ਹੁੰਦੀ ਹੈ ਜੀ ਬਸ ਚੋਰੀ ਦਾ ਮਾਲ ਤੇ ਡਾਂਗਾ ਦਾ ਗੱਜ ਉਹ ਜਿਹੜੀ ਆਈ ਗੱਲ ਇੱਕ ਸਾਹਮਣੇ ਉਹ ਚੈਨੀ ਦਾ ਬੜਾ ਓਨੇ ਪੋਨੇ ਦੇ ਰੇਟਾਂ ਦੇ ਵਿੱਚ ਇਹ ਤਾਂ ਗੱਲ ਹੋਈ ਸੀ ਇਸ ਸਟ੍ਰੇਸ ਹੁੰਦਾ ਪੁਲੀਸ ਤਹ ਤੱਕ ਨਹੀਂ ਸੁਨਿਆਰੇ ਤੱਕ ਹਾਂਜੀ ਹਾਂਜੀ ਕਿੰਨੀ ਥੱਲ ਤੇ ਕਿ ਚੋਰੀ ਦਾ ਮਾਲ ਖਰੀਦਣ ਵਾਲਿਆਂ ਵਾਸਤੇ ਔਰ ਸਨੈਚਿੰਗ ਨੂੰ ਥੱਲ ਪੈਣ ਕਮ ਸੇ ਕਮ ਨਹੀਂ ਮੈਂ ਇਹ ਨਹੀਂ ਕਹਿੰਦਾ ਕਿ ਇਹ ਦੋ ਸਨੈਚਰ ਫੜੇ ਜਾਣ ਨਾਲ ਅਸੀਂ ਮੈਂ ਕਹਿ ਦਵਾਂ ਕਿ ਬਟਾਲੇ ਦੇ ਵਿੱਚ ਠਾਲੀ ਪੈ ਜਾਊਗੀ ਬਟ ਇਹ ਹੈ ਕਿ ਅਸੀਂ ਇਸ ਦਿਸ਼ਾ ਵੱਲ ਤੁਰ ਪਏ ਹਾਂ ਕੁਝ ਅਸਰ ਜ਼ਰੂਰ ਹੋਵੇਗਾ ਪਲੱਸ ਜਿਹੜੇ ਜਿਹੜੇ ਇਹ ਮਾਲ ਖਰੀਦਣ ਦੇ ਆਦੀ ਨੇ ਚੋਰੀ ਦਾ ਮਾਲ ਲੈਣ ਲਈ ਉਹਨਾਂ ਨੂੰ ਵੀ ਪਤਾ ਲੱਗ ਜਾਵੇਗਾ ਕਿ ਭਈ ਜਸਟ ਜਦੋਂ ਫੜੇ ਜਾਈਦਾ ਤੇ ਸਮਾਨ ਵਾਪਸ ਕਰਨ ਦਾ ਕਰਕੇ ਗੱਲ ਛੁੜਕਾਰਾ ਨਹੀਂ ਹੋਣਾ ਇਹਨਾਂ ਤੇ ਕੇਸ ਵੀ ਰਜਿਸਟਰਡ ਹੋਣਾ ਤੇ ਬਰਾਬਰ ਦੀ ਉਹਨਾਂ ਨੂੰ ਹਵਾਲਾ ਤੇ ਸੇਮ ਪਰਚੇ ਵਿੱਚ ਪਾ ਕੇ ਜਾਵੇਗਾ ਜੀ ਸਰ ਬਾਬੇ ਦਾ ਮੇਲਾ ਆ ਰਿਹਾ ਸਖਾ ਸੰਗਤ ਆਉਂਦੀ ਹੈ ਉੱਥੇ ਐਂਡਸ ਵੇਚਣ ਨੂੰ ਜ਼ਿਆਦਾ ਮੌਕਾ ਸਨੇਚਰ ਤੇ ਨਾਲ ਅਸੀਂ ਪਬਲਿਕ ਨੂੰ ਵੀ ਅਫੇਅਰ ਕਰਾਂਗੇ ਅਸੀਂ ਆਪਣੀਆਂ ਵੀ ਸਾਡੀਆਂ ਸੀਆਈ ਦੀਆਂ ਸਪੈਸ਼ਲ ਬ੍ਰਾਂਚ ਦੀਆਂ ਵੀ ਟੀਮਾਂ ਲਗੀਆਂ ਨੇ ਇਸ ਵੇਲੇ ਚ ਰਸ਼ ਵਿੱਚ ਤੁਹਾਨੂੰ ਇਨ ਪਾਸਟ ਤੁਸੀਂ ਵੀ ਦੇਖਿਆ ਹੋਣਾ ਕਿ ਸਨਾਚੀ ਦੀ ਘਟ ਦੇ ਚੋਰੀ ਜਿਹੜੀ ਜੇਬ ਪਟਰੇ ਦੀ ਉਹ ਕਾਫੀ ਸ਼ਿਕਾਇਤ ਆ ਅਸੀਂ ਉਸ ਨੂੰ ਮੱਦੇ ਨਜ਼ਰ ਰੱਖ ਕੇ ਵੀ ਨਾ ਉਸ ਤਰੀਕੇ ਨਾਲ ਪਲਾਨਿੰਗ ਕਰ ਰਹੇ ਹਾਂ ਕਿੰਨੇ ਦਾ ਸਮਾਨ ਸਮਾਨ ਹੁਣ ਅਸੀਂ ਜੇ ਈਵੈਲਿਊਏਟ ਅੱਜ ਕੱਲ ਦੇ ਰੇਟਾਂ 'ਚ ਕਰੀਏ ਤਾਂ ਫਿਰ ਕਾਫੀ ਲੱਖਾਂ ਦੀ ਬਣ ਜਾਂਦਾ ਜੀ ਫਿਰ 11 ਤੇ ਉਹਦੇ ਚ ਵਾਲੀਆਂ ਹੋ ਗਈਆਂ ਤੇ ਵੀ ਚੰਨੀ ਹੋ ਗਈ 1.5 ਟੋਲੇ ਦੀ ਤੇ ਇਕੱਲੀ ਚੰਨੀ ਸੀ ਜੀ ਹਾਂ ਜੀ